ਅੱਜ ਦੀ ਲਿਸਟ ਵਿੱਚ 14 ਕੁੜੀਆਂ ਦੇ ਰਿਸ਼ਤੇ ਨੇ, ਪਰਿਵਾਰ ਦੇ ਨੰਬਰਾਂ ਸਮੇਤ ਨੇ। 14 ਕੁੜੀਆਂ ਸਮੇਤ 36 ਰਿਸ਼ਤੇ ਨੇ ਤੇ ਤਿੰਨ ਕੁੜੀਆਂ ਇਕੱਲੀਆਂ ਨੇ, ਭੈਣ ਭਰਾ ਨਹੀਂ, ਨਾ ਭੈਣ ਨਾ ਭਰਾ, ਇਕੱਲੀਆਂ ਇਕੱਲੀਆਂ ਕੁੜੀਆਂ ਨੇ ਤੇ ਘਰ ਜਵਾਈ ਲਈ ਵੀ ਰਿਸ਼ਤਾ ਦੇਖ ਸਕਦੇ ਹੋ ਤੇ ਜ਼ਰੂਰੀ ਸੂਚਨਾ ਪੜ੍ਹ ਕੇ ਆ ਜਾਓ। ਪਹਿਲਾ ਰਿਸ਼ਤਾ ਕੁੜੀ ਦਾ ਜੀ, ਤੇ ਖਾਸ ਤੌਰ ਤੇ ਬੇਨਤੀ ਹੈ, ਕੁੜੀ ਦੇ ਪਰਿਵਾਰ ਨੇ ਮੁੰਡਾ ਕਿਸ ਤਰ੍ਹਾਂ ਦਾ ਲਿਖਾਇਆ ਤੇ ਮੁੰਡੇ ਦੇ ਪਰਿਵਾਰ ਨੇ ਕੁੜੀ ਕਿਸ ਤਰ੍ਹਾਂ ਦੀ ਲਿਖਵਾਈ ਹੈ, ਸਾਰਾ ਕੁਝ ਪੜ੍ਹ ਕੇ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ। ਆਪਣਾ ਕੰਮ ਸਿਰਫ ਐਡ ਪਾਉਣ ਦਾ ਜੀ। ਲਾਲ ਪੱਟੀ 'ਚ ਹਰੇਕ ਦੇ ਪਰਿਵਾਰ ਦਾ ਨੰਬਰ ਹੁੰਦਾ ਹੈ। ਨਾਮ ਕੌਰ, ਜ਼ਿਲ੍ਹਾ ਤਰਨਤਾਰਨ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ GNM nursing, 4 ਸਾਲ ਦਾ ਐਕਸਪੀਰੀਅੰਸ ਹੈ ਕੁੜੀ ਦਾ। ਭੈਣ ਆ ਦੋ, ਇੱਕ ਅਨਮੈਰਿਡ ਆ, ਭਰਾ ਦੋ ਮੈਰਿਡ ਨੇ। ਕੱਦ 5 ਫੁੱਟ, ਮਜ਼੍ਹਬੀ ਸਿੱਖ ਕਾਸਟ ਹੈ ਜੀ, ਗੋਤ ਨਾਹਰ, 1986 ਦਾ ਡੇਟ ਆਫ ਬਰਥ ਹੈ ਜੀ। ਪਿਤਾ ਜੀ ਰੋਡਵੇਜ ਇੰਸਪੈਕਟਰ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ। ਕੁੜੀ ਸ਼ਾਰਟ ਟਾਈਮ ਡਿਵੋਰਸਡ ਹੈ ਜੀ, 2 ਮਹੀਨੇ ਬਾਅਦ ਜਿਹੜਾ ਡਿਵੋਰਸ ਹੋ ਗਿਆ ਸੀ। ਮੁੰਡਾ ਡਿਵੋਰਸਡ ਹੋਵੇ ਪਰ ਬੱਚਾ ਨਾ ਹੋਵੇ, NRI ਹੋਵੇ ਜਾਂ ਗੌਰਮੈਂਟ ਜੋਬ ਤੇ ਹੋਵੇ, ਵੈਲ ਸੈਟਲਡ ਮੁੰਡੇ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ UK ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਮਾਸਟਰ ਡਿਗਰੀ ਲੰਡਨ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 2/3/1990 ਦਾ ਡੇਟ ਆਫ ਬਰਥ ਹੈ। UK ਦੇ ਵਿੱਚ ਸਿਟੀਜ਼ਨ ਆ ਮੁੰਡਾ, ਇੰਗਲੈਂਡ ਦੇ ਵਿੱਚ। ਆਪਣਾ ਖੁਦ ਦਾ ਕੰਮ ਹੈ ਤੇ ਨਾਲ ਏਅਰਪੋਰਟ ਤੇ ਜੋਬ ਹੈ। 10 ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਕੁੜੀ ਪੜ੍ਹੀ ਲਿਖੀ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਹੋਵੇ ਤੇ ਘੱਟੋ ਘੱਟ 5 ਫੁੱਟ 5 ਇੰਚ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪੋਸਟ ਗ੍ਰੈਜੂਏਸ਼ਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣਾਂ ਦੋ ਕੈਨੇਡਾ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਔਲਖ, ਡੇਟ ਆਫ ਬਰਥ 24 ਸਾਲ ਦੀ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਗੌਰਮੈਂਟ ਜੋਬ ਤੇ ਹੈ ਕੈਨੇਡਾ ਦੇ ਵਿੱਚ ਤੇ 9 ਕਿੱਲੇ ਮੁੰਡੇ ਨੂੰ ਜ਼ਮੀਨ ਆ ਕਿਉਂਕਿ ਮੁੰਡਾ ਇਕੱਲਾ ਹੈ। ਕੁੜੀ ਕੈਨੇਡਾ ਵਿੱਚ ਹੋਵੇ ਤੇ 5 ਫੁੱਟ 6 ਇੰਚ ਤੋਂ ਕੱਦ, ਲਗਭਗ ਇੰਨਾ ਕੱਦ ਹੋਵੇ ਤੇ ਅਲਬਰਟਾ ਤੇ BC ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਲੜਕੀ ਮੰਗਲੀਕ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BCA MCA ਕੁੜੀ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਹਿੰਦੂ ਬਾਵਾ, 6/7/1996 ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ ਟੀਚਰ ਹੈ ਜੀ ਕੁੜੀ। ਰਿਸ਼ਤਾ ਜਿਹੜਾ ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ, ਸੋਹਣਾ ਹੋਵੇ ਤੇ ਪੜ੍ਹਿਆ ਲਿਖਿਆ ਹੋਵੇ ਤੇ ਪਰਿਵਾਰ ਸੁੱਧ ਵੈਸ਼ਨੂੰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਰੋਪੜ ਤੋਂ ਕੁੜੀ ਬਿਲੋਂਗ ਕਰਦੀ ਹੈ। ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ, ਸ਼ਹਿਰ ਦਾ ਨਾਮ ਸਾਰੇ ਲਿਖੇ ਤੇ ਮੈਂ ਸਾਰੇ ਕਮੈਂਟ ਪੜ੍ਹੇ। ਜ਼ਿਆਦਾਤਰ ਲੁਧਿਆਣਾ ਏਰੀਏ ਦੇ, ਓਵਰਆਲ ਸਾਰੇ ਪੰਜਾਬ ਤੋਂ ਵਧੀਆ ਰਿਸਪੌਂਸ ਆਇਆ ਤੇ ਬਾਹਰਲੀਆਂ ਕੰਟਰੀਆਂ ਤੋਂ, ਕੈਨੇਡਾ ਤੋਂ ਵਧੀਆ ਰਿਸਪੌਂਸ ਆਇਆ। ਤੇ ਇਸ ਟਾਈਮ ਵੀ ਕਿੱਥੋਂ ਕਿੱਥੋਂ, ਮਤਲਬ ਇੱਕ ਮਹੀਨੇ ਦੇ ਵਿੱਚ ਮੇਰੀਆਂ ਵੀਡੀਓ ਕਿੱਥੇ ਕਿੱਥੇ ਪਹੁੰਚਦੀਆਂ ਨੇ, ਮੈਂ ਇਹਦਾ ਸਰਵੇ ਕਰਨਾ ਇੱਕ ਵੀ ਕਿਹੜੇ ਕਿਹੜੇ ਏਰੀਏ 'ਚ ਮੇਰੀ ਵੀਡੀਓ ਦੇਖੀ ਜਾਂਦੀ ਹੈ। ਆਪਣੇ ਪਿੰਡ ਦਾ ਨਾਮ, ਆਪਦੇ ਸ਼ਹਿਰ ਦਾ ਨਾਮ ਤੇ ਇਹ ਜ਼ਰੂਰ ਕਮੈਂਟਾਂ ਦੇ ਵਿੱਚ ਕਰੋ ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਤੇ ਕਿਹਦੇ ਲਈ ਦੇਖਦੇ ਹੋ। ਨਾਮ ਕੌਰ, ਜ਼ਿਲ੍ਹਾ ਰੋਪੜ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ MCom ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਪਨੇਸਰ, ਡੇਟ ਆਫ ਬਰਥ 16/3/1999 ਦਾ ਜੀ। ਕੰਮ ਕੰਪਿਊਟਰ ਵਰਕਿੰਗ ਦਾ ਕੁੜੀ ਦਾ।
ਮੁੰਡਾ ਸੋਹਣਾ ਹੋਵੇ, ਵਧੀਆ ਜੋਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੁੜੀ ਇੰਡੀਆ ਤੋਂ ਹੈ। ਲਾਲ ਪੱਟੀ ਦੇ ਵਿੱਚ ਮੁੰਡੇ, ਸੋਰੀ, ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਜਿਸ ਤਰ੍ਹਾਂ ਦਾ ਇਹਨਾਂ ਨੇ ਮੁੰਡਾ ਲਿਖਾਇਆ, ਪੜ੍ਹ ਕੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਇਹ ਵੀ ਕੁੜੀ ਦਾ ਰਿਸ਼ਤਾ ਜੀ। ਤੇ ਜ਼ਰੂਰੀ ਨਹੀਂ ਤੁਸੀਂ ਆਪਣੇ ਲੜਕਾ ਲੜਕੀ ਲਈ ਰਿਸ਼ਤਾ ਦੇਖੋ, ਤੁਹਾਡੇ ਰਿਸ਼ਤੇਦਾਰ ਸਾਕ ਸੰਬੰਧੀ ਤੱਕ ਵੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜਿੱਥੋਂ ਤੱਕ ਰਿਸ਼ਤਿਆਂ ਦੀ ਲੋੜ ਹੈ। ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਟੈਕ ਨੈਨੋ ਟੈਕਨੋਲੋਜੀ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 2 1995 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਦੇ ਵਿੱਚ ਕੁੜੀ ਪੀਆਰ ਹੈ, ਜੋਬ ਇਨ ਏਅਰ ਕੈਨੇਡਾ ਦੇ ਵਿੱਚ ਵਧੀਆ ਜੋਬ ਹੈ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਵਧੀਆ ਜੋਬ ਕਰਦਾ ਹੋਵੇ। ਮੁੰਡਾ ਟੋਰਾਂਟੋ ਹੋਵੇ ਜਾਂ ਮੂਵ ਹੋ ਸਕਦਾ ਹੋਵੇ, ਟੋਰਾਂਟੋ ਆ ਸਕਦਾ ਹੋਵੇ ਵਿਆਹ ਤੋਂ ਬਾਅਦ, ਕਿਉਂਕਿ ਕੁੜੀ ਦੀ ਜੋਬ ਕਰਕੇ ਮੂਵ ਨਹੀਂ ਹੋ ਸਕਦੀ। ਸਿਰਫ ਜੱਟ ਸਿੱਖ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਇੰਡੀਆ ਤੋਂ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣ ਆ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਔਜਲਾ, ਡੇਟ ਆਫ ਬਰਥ 1986 96 ਦਾ ਜੀ। ਆਪਣੀ ਫਾਈਨਾਂਸ ਕੰਪਨੀ ਹੈ, ਵਧੀਆ ਇਨਕਮ ਆ ਮੁੰਡੇ ਦੀ, ਚੰਗਾ ਕਾਰੋਬਾਰ ਹੈ। ਘਰੇਲੂ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਬੀਐਸਸੀ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, 25/5/1995 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਬੈਂਕ ਜੋਬ ਹੈ, ਵਿਨੀਪੈਗ ਦੇ ਵਿੱਚ ਕੈਨੇਡਾ ਦੇ ਵਿੱਚ, ਤੇ 6 ਕਿੱਲੇ ਸ਼ਹਿਰੀ ਜ਼ਮੀਨ ਹੈ ਤੇ ਪਲਾਟ ਹੈ। ਕੁੜੀ ਸੋਹਣੀ ਹੋਵੇ, ਚੰਗੀ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਤੇ ਸੋਲਰ ਪੈਨਲ ਦਾ ਕੋਰਸ ਕੀਤਾ ਹੋਇਆ ਤੇ ਗੁਰਮਤਿ ਸਿੱਖਿਆ ਜਿਹੜੀ ਲਈ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 28/4/1997 ਦਾ ਡੇਟ ਆਫ ਬਰਥ ਹੈ ਜੀ। ਮੈਨੇਜਰ ਟੋਰਾਂਟੋ ਦੇ ਵਿੱਚ ਗੁਰੂ ਘਰ ਦੇ ਵਿੱਚ। ਪੰਜਾਬ ਜ਼ਮੀਨ 2 ਕਿੱਲੇ ਹੈ ਜੀ। ਪਿਤਾ ਸਾਬਕਾ ਫੌਜੀ ਹੈ, 35,000 ਤੋਂ ਪਲੱਸ ਜਿਹੜੀ ਪੈਨਸ਼ਨਰ ਨੇ, ਤੇ ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ ਤੇ ਉਮਰ ਹੱਦ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਸਿੰਘ ਮੰਗਲੀਕ ਆ ਜੀ ਮੁੰਡਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਹੰਬੜਾ, 14/11/1990 ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ ਜੋਬ ਤੇ ਮੁੰਡਾ, 15,000 ਰੁਪਇਆ ਸੈਲਰੀ ਹੈ ਤੇ ਪਲੱਸ 2 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੁੜੀ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਡਿਪਲੋਮਾ ਕੰਪਿਊਟਰ ਸਾਇੰਸ ਦਾ ਕੀਤਾ ਹੋਇਆ ਪੜ੍ਹਾਈ ਤੇ ਭੈਣ ਭਰਾ ਕੋਈ ਨਹੀਂ, ਇਹ ਮੁੰਡਾ ਵੀ ਕੱਲਾ ਕੱਲਾ ਜੀ। ਕੱਦ 5 ਫੁੱਟ 9 ਇੰਚ ਹੈ, ਕਾਸਟ ਜੱਟ ਸਿੱਖ, ਡੇਟ ਆਫ ਬਰਥ 2000 ਦਾ ਜੀ। ਕੈਨੇਡਾ ਦੇ ਵਿੱਚ PR ਆ ਮੁੰਡਾ, ਆਫਿਸ ਜੋਬ ਹੈ ਟੋਰਾਂਟੋ ਦੇ ਵਿੱਚ ਤੇ 11.5 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਕੱਲਾ ਮੁੰਡਾ ਜੀ। ਕੁੜੀ ਪਟਿਆਲਾ, ਫਤਿਹਗੜ੍ਹ ਸਾਹਿਬ ਜਾਂ ਸੰਗਰੂਰ, ਇਹ ਤਿੰਨ ਏਰੀਆ ਤੋਂ ਹੋਵੇ ਤੇ ਇਹਨਾਂ ਨੂੰ ਫੋਨ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂਕੇ ਤੋਂ ਹੈ, ਇੰਗਲੈਂਡ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ MBA ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆਸਟ੍ਰੇਲੀਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਖਹਿਰਾ, 12 1998 ਦਾ ਡੇਟ ਆਫ ਬਰਥ ਹੈ। ਯੂਕੇ ਵਰਕ ਪਰਮਿਟ ਤੇ ਮੁੰਡਾ ਤੇ ਕੈਨੇਡਾ ਦਾ ਵੀ ਇਹਦੇ ਕੋਲੇ 10 ਸਾਲ ਦਾ ਵਿਜ਼ਟਰ ਵੀਜ਼ਾ ਹੈ ਤੇ ਇਸ ਟਾਈਮ ਯੂਕੇ ਦੇ ਵਿੱਚ ਹੈ ਤੇ 4 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਇਕੱਲਾ ਮੁੰਡਾ ਤੇ ਗੁਰਸਿੱਖ ਪਰਿਵਾਰ ਦੀ ਕੁੜੀ ਚਾਹੀਦੀ ਹੈ। ਆਸਟ੍ਰੇਲੀਆ, ਕੈਨੇਡਾ, ਮਤਲਬ ਕਿਸੇ ਵੀ ਕੰਟਰੀ 'ਚ PR ਜਾਂ TR ਜਾਂ ਯੂਕੇ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਇੱਕ ਪਹਿਲਾ ਵਟਸਐਪ ਨੰਬਰ ਹੈ ਤੇ ਦੂਸਰੇ ਤੇ ਕਾਲ ਜਾਂ ਵਟਸਐਪ ਕਰ ਸਕਦੇ ਹੋ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ +2 ਮੈਡੀਕਲ ICSE board ਤੋਂ ਕੀਤੀ ਹੋਈ ਹੈ ਇੰਡੀਆ ਤੋਂ ਤੇ ਐਡਵਾਂਸ ਬਾਇਓ ਟੈਕਨੋਲੋਜੀ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਹ ਕੁੜੀ ਇਕੱਲੀ ਇਕੱਲੀ ਹੈ ਜੀ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, 27/2/2001 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਕੁੜੀ। ਮੁੰਡਾ ਕੈਨੇਡਾ ਦੇ ਵਿੱਚ ਵੈਲ ਐਜੂਕੇਟਡ ਹੋਵੇ, ਕੱਦ 5 ਫੁੱਟ 10 ਇੰਚ ਜਾਂ ਇਸ ਤੋਂ ਪਲੱਸ ਹੋਵੇ, ਕੈਨੇਡਾ ਦੇ ਵਿੱਚ ਆਪਣਾ ਘਰ ਹੋਵੇ ਮੁੰਡੇ ਕੋਲ, 5 ਤੋਂ 7 ਕਿੱਲੇ ਜ਼ਮੀਨ ਹੋਵੇ, ਸਿਰਫ ਸੰਗਰੂਰ, ਬਰਨਾਲਾ, ਮਲੇਰਕੋਟਲਾ, ਬਠਿੰਡਾ, ਮੋਗਾ, ਲੁਧਿਆਣਾ, ਮਤਲਬ ਇਹਨਾਂ ਦੇ ਇਹ ਜ਼ਿਲ੍ਹਿਆਂ ਤੋਂ ਹੀ ਸੰਪਰਕ ਕਰਨ। ਕੁੜੀ ਵਾਲੇ ਜੀ ਜੋ ਜੀ ਲਿਖਾਉਂਦੇ ਆ ਜਾਂ ਮੁੰਡੇ ਵਾਲੇ ਜਿਸ ਤਰ੍ਹਾਂ ਦਾ ਉਹੀ ਫੋਨ ਕਰਨ ਜੋ ਵਾਲੇ ਨੇ ਲਿਖਾਇਆ ਹੁੰਦਾ ਤੇ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨ ਰੋਕ ਲਿਆ ਕਰੋ ਜਾਂ ਸਕਰੀਨਸ਼ਾਟ ਲੈ ਲਿਆ ਕਰੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਜਗਰਾਉਂ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਮੁੰਡੇ ਨੇ +2 ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ, ਭਰਾ ਕੋਈ ਨਹੀਂ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ ਸਿੱਧੂ, 23/9/1991 ਦਾ ਡੇਟ ਆਫ ਬਰਥ ਹੈ ਜੀ। ਪ੍ਰਾਈਵੇਟ ਜੋਬ ਕਰਦਾ ਮੁੰਡਾ, 2 ਕਿੱਲੇ ਜ਼ਮੀਨ ਹੈ, ਇਕੱਲਾ ਮੁੰਡਾ। ਕੁੜੀ ਸਿੰਪਲ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ। ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BCom ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, 30/3/97 ਦਾ ਡੇਟ ਆਫ ਬਰਥ ਹੈ ਜੀ। 12 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਤੇ ਬੱਸ ਦਾ ਵਧੀਆ ਟਰਾਂਸਪੋਰਟ ਆ, ਖਾਨਦਾਨੀ ਪਰਿਵਾਰ ਹੈ, ਬੱਸ ਟਰਾਂਸਪੋਰਟ ਦਾ ਵਧੀਆ ਕੰਮ ਹੈ। 12 ਕਿੱਲੇ ਜ਼ਮੀਨ ਆ, ਇਕੱਲਾ ਇਕੱਲਾ ਮੁੰਡਾ ਜੀ। ਕੁੜੀ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ, ਵਧੀਆ ਮੁੰਡੇ ਦਾ ਵਧੀਆ ਖਾਨਦਾਨ ਹੈ ਤੇ ਕੁੜੀ ਵਾਲਿਆਂ ਦਾ ਵਧੀਆ ਖਾਨਦਾਨ, ਮਤਲਬ ਵਧੀਆ ਖਾਨਦਾਨ ਤੋਂ ਹੀ ਕੁੜੀ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2, ਨਾਨ ਮੈਡੀਕਲ, ਬਿਜ਼ਨਸ ਡਿਗਰੀ ਜਿਹੜੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 2/7/1999 ਦਾ ਜੀ। ਕੰਮ ਕੈਨੇਡਾ ਦੇ ਵਿੱਚ ਮੁੰਡਾ PR ਆ, ਆਪਣਾ ਘਰ ਆ ਕੈਨੇਡਾ ਦੇ ਵਿੱਚ, ਟਰੱਕਿੰਗ ਵਰਕ ਹੈ, ਨੋ ਲੈਂਡ, ਮੁੰਡਾ ਵੈਸ਼ਨੂੰ ਆ ਜੀ। ਕੁੜੀ ਸਿਆਣੀ ਤੇ ਸੋਹਣੀ ਹੋਵੇ, +2 ਤੋਂ ਜ਼ਿਆਦਾ ਪੜ੍ਹਾਈ ਕਰੀ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਲਾਇਓ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਸਿਵਲ ਇੰਜੀਨੀਅਰ ਦੀ ਡਿਗਰੀ ਕੀਤੀ ਹੋਈ ਹੈ ਤੇ ਐਂਡ ਵੀਡੀਓ ਐਡੀਟਿੰਗ ਦਾ ਡਿਪਲੋਮਾ ਕੀਤਾ ਹੋਇਆ। ਭੈਣ ਇੱਕ ਆਸਟ੍ਰੇਲੀਆ ਵਿੱਚ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 19/1/1998 ਦਾ ਜੀ। ਓਨਿੰਗ ਕੰਸਟਰਕਸ਼ਨ ਬਿਜ਼ਨਸ ਹੈ ਜੀ। 48 ਰੂਮ ਹੈ, ਪਰ ਰੂਮ ਰੈਂਟ ਦੇ ਹਿਸਾਬ ਨਾਲ ਦਿੱਤੇ ਹੋਏ ਨੇ ਤੇ 1,80,000 ਰੁਪਇਆ ਪਰ ਮੰਥ ਦੀ ਇਨਕਮ ਹੈ ਜੀ। ਤੇ 4 ਕਿੱਲੇ ਜ਼ਮੀਨ ਹੈ, 2 ਅਰਬਨ ਪਲੋਟ ਐਂਡ ਸਿਟੀ ਦੇ ਵਿੱਚ ਆ। ਮੁੰਡਾ ਇਕੱਲਾ ਜੀ, ਵਧੀਆ ਪ੍ਰੋਪਰਟੀ ਹੈ। ਕੁੜੀ ਪਰਿਵਾਰਕ ਹੋਵੇ, ਕੋਈ ਮੰਗ ਨਹੀਂ, ਸੋਹਣੀ ਹੋਵੇ, ਇੰਡੀਆ ਦੇ ਵਿੱਚ ਹੀ ਰਹਿੰਦੀ ਹੋਵੇ, ਮਤਲਬ ਬਾਹਰਲਾ ਰਿਸ਼ਤਾ ਇਹਨਾਂ ਨੂੰ ਨਹੀਂ ਚਾਹੀਦਾ ਤੇ ਕੁੜੀ ਗ੍ਰੈਜੂਏਟ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਇੰਡੀਆ ਤੋਂ ਹੈ, ਕੁੜੀ ਦਾ ਰਿਸ਼ਤਾ ਜੀ। ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ ਜੀ। ਲਾਇਕ ਬਹੁਤ ਘੱਟ, ਵੀਡੀਓ ਤੇ ਵਿਊ ਬਹੁਤ ਆ ਜਾਂਦੇ ਆ, ਲਾਈਕ ਤੇ ਕਮੈਂਟ ਬਹੁਤ ਘੱਟ ਕਰਦੇ ਹੋ। ਕਮੈਂਟ ਕਰ ਦਿਓ ਕਿੱਥੋਂ ਕਿੱਥੋਂ ਦੇਖਦੇ ਹੋ, ਬਟਨ ਹੀ ਦੱਬਣਿਆ ਦੋ। ਨਾਮ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc ਤੇ BEd ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 3 ਇੰਚ, ਕਾਸਟ ਬੇਦੀ ਖੱਤਰੀ, 19/7/1997 ਦਾ ਕੁੜੀ ਦਾ ਡੇਟ ਆਫ ਬਰਥ ਹੈ ਜੀ। ਸੀਨੀਅਰ ਸੌਫਟਵੇਅਰ ਇੰਜੀਨੀਅਰ ਹੈ ਕੁੜੀ ਤੇ ਮੁੰਡਾ ਬੰਗਲੌਰ ਦੇ ਵਿੱਚ ਜੋਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ। ਕੁੜੀ ਮੈਨੂੰ ਲੱਗਦਾ ਬੰਗਲੌਰ ਦੇ ਵਿੱਚ ਹੀ ਜਿਹੜੀ ਸੌਫਟਵੇਅਰ ਇੰਜੀਨੀਅਰ ਹੈ। ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। USA ਤੋਂ ਅਗਲਾ ਰਿਸ਼ਤਾ, ਅਮਰੀਕਾ ਤੋਂ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 11/10/1999 ਦੀ ਹੈ ਜੀ। USA ਦੇ ਵਿੱਚ ਸੈਕਰਾਮੈਂਟੋ ਮੈਂਟੋ ਆਪਣੇ ਦੋ ਟਰੱਕ ਨੇ USA ਦੇ ਵਿੱਚ ਤੇ ਇੱਕ ਕਾਰ, ਪੰਜਾਬ ਦੇ ਵਿੱਚ 6 ਕਿੱਲੇ ਜ਼ਮੀਨ ਹੈ ਤੇ ਦੋ ਪਲਾਟ ਨੇ ਤੇ ਭਰਾ ਇੱਕ ਹੈ। ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਪੁੱਛ ਸਕਦੇ ਹੋ। ਕੁੜੀ USA PR ਜਾਂ ਕੈਨੇਡਾ ਦੇ ਵਿੱਚ PR ਹੋਵੇ, ਦੋਨੇ ਕੰਟਰੀਆਂ 'ਚ ਕਿਤੇ ਵੀ। ਲਾਲ ਪੱਟੀ ਦੇ ਵਿੱਚ ਪਰਿਵਾਰ ਨਾਲ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, 1995 ਦਾ ਡੇਟ ਆਫ ਬਰਥ ਹੈ ਜੀ। ਪ੍ਰਾਈਵੇਟ ਜੋਬ ਕਰਦਾ, ਵਧੀਆ ਮੁੰਡਾ, 6 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਕੁੜੀ ਕੈਨੇਡਾ ਦੇ ਵਿੱਚ PR ਹੋਵੇ, ਵਿਆਹ ਦਾ ਖਰਚਾ ਕਰ ਦੇਣਗੇ, ਵਧੀਆ ਘਰ-ਬਾਰ, ਕੁੜੀ ਗੁਰਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ ਕੁੜੀ ਦਾ ਰਿਸ਼ਤਾ ਜੀ ਤੇ ਕੈਨੇਡਾ ਦੇ ਵਿੱਚ ਕੁੜੀ PR ਹੈ, ਪਲੱਸ 2 ਬੋਰਡਿੰਗ ਸਕੂਲ ਸ਼ਿਮਲਾ ਤੋਂ ਕੀਤੀ ਹੋਈ ਹੈ ਤੇ ਬਿਜ਼ਨਸ ਮੈਨੇਜਮੈਂਟ ਦੀ ਪੜ੍ਹਾਈ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 11/1998 ਦਾ ਜੀ। ਵੈਸਟ ਜੈਟ ਏਅਰਲਾਈਨ ਕੈਲਗਰੀ ਏਅਰਪੋਰਟ ਤੇ ਜੋਬ ਹੈ ਜੀ, ਵਧੀਆ ਜੋਬ ਹੈ ਤੇ ਕੈਲਗਰੀ ਵਿੱਚ ਆਪਣਾ ਘਰ ਹੈ, ਰਿਹਾਇਸ਼ ਤੇ ਜਿਹੜੀ ਪਰਿਵਾਰ ਦੇ ਨਾਲ ਰਿਹਾਇਸ਼ ਹੈ। ਮੁੰਡਾ USA PR ਹੋਵੇ ਜਾਂ ਕੈਨੇਡਾ ਦੇ ਵਿੱਚ PR ਹੋਵੇ, ਪੜ੍ਹਿਆ ਲਿਖਿਆ, ਕੱਦ ਘੱਟੋ ਘੱਟ 6 ਫੁੱਟ ਹੋਵੇ, 10 ਕਿੱਲੇ ਤੋਂ ਪਲੱਸ ਜਿਹੜੀ ਜ਼ਮੀਨ ਹੋਵੇ, ਮਾਲਵਾ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਪਹਿਲਾ ਨੰਬਰ ਵਟਸਐਪ ਤੇ ਹੈ, ਦੂਸਰਾ ਇੰਡੀਅਨ ਨੰਬਰ ਹੈ, ਦੋਨਾਂ ਦੇ ਵਟਸਐਪ ਤੇ ਜਾਂ ਕਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਆ ਜੀ। ਨਾਮ ਕੌਰ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬਿਜ਼ਨਸ ਕੋਰਸ ਕੀਤਾ ਹੋਇਆ ਹੈ। ਭੈਣ ਭਰਾ ਕੋਈ ਨਹੀਂ, ਇਹ ਕੁੜੀ ਵੀ ਇਕੱਲੀ ਇਕੱਲੀ ਹੈ ਜੀ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 6/11/1999 ਦਾ ਜੀ। Canada Brampton motel receptionist. Motel ਇੱਕ ਤਾਂ ਹੋਟਲ ਹੁੰਦਾ, ਇੱਕ ਮੋਟਲ, ਇਹਦਾ ਮੋਟਲ ਵਾਲੇ ਕਮੈਂਟ ਜ਼ਰੂਰ ਦੱਸਿਓ ਮੋਟਲ ਦੀ ਕੀ ਫੁੱਲ ਫਾਰਮ ਹੈ, ਹੈ ਨਾ। ਰਿਸੈਪਸ਼ਨਿਸਟ ਹੈ ਜੀ ਕੁੜੀ ਤੇ ਕੁੜੀ ਡਿਵੋਰਸਡ ਹੈ, 4 ਦਿਨਾਂ ਬਾਅਦ ਡਿਵੋਰਸ ਹੋ ਗਿਆ ਸੀਗਾ। ਡਿਵੋਰਸ ਕਹਿ ਲਓ ਜਾਂ ਉਹਨਾਂ ਨੇ ਫੀਸ ਭਰਨ ਤੋਂ ਮਨਾ ਕਰਤਾ ਸੀ, ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਮੁੰਡਾ ਇਹਨਾਂ ਨੂੰ ਕੈਨੇਡਾ ਦੇ ਵਿੱਚ PR ਚਾਹੀਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਬਾਹਰਲੇ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਆ ਜੀ, ਕੁੜੀ ਦਾ ਰਿਸ਼ਤਾ। ਅੱਜ ਕੁੜੀਆਂ ਦੇ ਰਿਸ਼ਤੇ ਕਾਫੀ ਨੇ ਲਗਾਤਾਰ, ਦੇਖੋ ਕੁੜੀਆਂ ਦੇ ਹੁਣ ਵੀ ਤਿੰਨ ਆ ਗਏ, ਪਹਿਲਾਂ ਵੀ ਤਿੰਨ ਆ ਗਏ, ਹੈ ਨਾ, 14-15 ਰਿਸ਼ਤੇ ਆ ਕੁੜੀਆਂ ਦੇ। ਪਰ ਪਰਿਵਾਰ ਨੂੰ ਫੋਨ ਉਹਨਾਂ ਨੇ ਕਰਨਾ ਜਿਨ੍ਹਾਂ ਨਾਲ ਮੈਚ ਕਰਦਾ ਰਿਸ਼ਤਾ। ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀ ਫਾਰਮੇਸੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਅਕਤੂਬਰ 1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਕੁੜੀ ਕੈਲਗਰੀ ਤੇ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਆ ਨਾਲ। ਮੁੰਡਾ ਜੱਟ ਸਿੱਖ, 5 ਤੋਂ 10 ਕਿੱਲੇ ਜ਼ਮੀਨ ਹੋਵੇ, ਕੈਨੇਡਾ ਜਾਂ USA ਹੋਵੇ, ਸੰਗਰੂਰ, ਬਰਨਾਲਾ, ਬਠਿੰਡਾ ਤੇ ਪਟਿਆਲਾ ਚਾਰ ਜ਼ਿਲ੍ਹਿਆਂ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਬਾਹਰਲਾ ਹੀ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਿੰਨੇ ਵੀ ਬਾਹਰਲੇ ਨੰਬਰ ਹੁੰਦੇ ਆ ਲਗਭਗ ਵਟਸਐਪ ਚੱਲਦਾ ਹੁੰਦਾ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪੰਚਕੂਲਾ ਹਰਿਆਣਾ ਤੋਂ ਹੈ ਜੀ ਰਿਸ਼ਤਾ, ਬੀਟੈਕ ਥਾਪਰ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 1997 ਦਾ ਜੀ। MNC multinational company, ਮਤਲਬ ਵਧੀਆ ਚੰਗੀ ਜੋਬ ਹੈ, ਹੈਦਰਾਬਾਦ ਦੇ ਵਿੱਚ ਜੋਬ ਕਰਦਾ ਮੁੰਡਾ ਤੇ ਪੈਕੇਜ ਹੈ ਜਿਹੜਾ ਇਹਨਾਂ ਦਾ 23 ਲੱਖ ਰੁਪਈਏ ਦਾ ਪੈਕੇਜ ਆ ਸਾਲਾਨਾ ਦਾ। ਪਿਤਾ ਗੌਰਮੈਂਟ, 23 ਦਾ ਮੰਨ ਲਓ 12 ਦੂਣਾ 24, 2 ਲੱਖ ਦਾ ਢਲ ਗਿਆ, 2 ਤੋਂ ਮਾੜਾ ਮੋਟੀ ਘਟਦਾ ਮਹੀਨੇ ਦਾ। ਪਿਤਾ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ, ਚੰਗੀ ਖੇਤੀਬਾੜੀ ਹੈ ਤੇ ਕਮਰਸ਼ੀਅਲ ਪ੍ਰੋਪਰਟੀ ਹੈ, ਚੰਗੀ ਰੈਂਟਲ ਇਨਕਮ ਹੈ, ਟੋਟਲ ਪ੍ਰੋਪਰਟੀ ਟਰਾਈ ਸਿਟੀ ਦੇ ਵਿੱਚ ਹੈ। ਵਿਆਹ ਤੋਂ ਬਾਅਦ ਮੁੰਡੇ ਨੇ ਚੰਡੀਗੜ੍ਹ ਰਹਿਣਾ, ਮਤਲਬ ਖਾਨਦਾਨੀ ਪਰਿਵਾਰ ਹੈ। ਕੁੜੀ ਜੱਟ ਸਿੱਖ, ਪੜ੍ਹੀ ਲਿਖੀ, ਸੋਹਣੀ, ਕੱਦਾਵਰ, ਖਾਨਦਾਨੀ ਪਰਿਵਾਰ ਤੋਂ ਹੋਵੇ। ਮੁੰਡਾ ਵੈਸ਼ਨੂੰ ਹੈ, ਕੁੜੀ ਵੀ ਵੈਜੀਟੇਰੀਅਨ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc, MSc agriculture economics ਦੀ PhD ਮੁੰਡੇ ਨੇ ਕੀਤੀ ਹੋਈ ਹੈ।
ਭੈਣ ਇੱਕ, ਸੌਰੀ, ਭੈਣਾਂ ਦੋ ਨੇ, ਇੱਕ ਕੈਨੇਡਾ ਦੇ ਵਿੱਚ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 5 ਫੁੱਟ 8 ਇੰਚ, ਕਾਸਟ ਰਮਦਾਸੀਆ ਸਿੱਖ, ਜੱਸੜ ਗੋਤ ਆ ਜੀ। 37 ਸਾਲ ਦੀ ਮੁੰਡੇ ਦੀ ਉਮਰ ਹੈ, ਅਸਿਸਟੈਂਟ ਪ੍ਰੋਫੈਸਰ ਹੈ ਜੀ ਮੁੰਡਾ ਤੇ 10 ਸਾਲ ਦਾ ਕੈਨੇਡਾ ਦਾ ਵੀ ਵੀਜ਼ਾ ਵੀ ਮੁੰਡੇ ਕੋਲ ਹੈਗਾ। ਕੁੜੀ ਪੜ੍ਹੀ ਲਿਖੀ ਜਾਂ ਕੈਨੇਡਾ ਦੇ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ, ਕੋਈ ਜਾਤੀ ਬੰਧਨ ਇਹਨਾਂ ਨੂੰ ਨਹੀਂ ਹੈਗਾ। ਲਾਲ ਪੱਟੀ ਦੇ ਵਿੱਚ ਇੱਕ ਬਾਹਰਲਾ ਤੇ ਇੱਕ ਇੰਡੀਅਨ ਨੰਬਰ, ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਮੈਨੇਜਮੈਂਟ ਇੰਜੀਨੀਅਰ ਹੈ ਦੀ ਜਿਹੜੀ ਪੜ੍ਹਾਈ ਕੀਤੀ ਹੈ। ਭੈਣ ਇੱਕ, ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਜੱਸੜ, 1996 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਮੁੰਡਾ। ਕੁੜੀ ਕੈਨੇਡਾ ਦੇ ਵਿੱਚ PR ਹੋਵੇ, MB ਮਾਫ। ਮੈਰਿਜ ਬਿਊਰੋ ਵਾਲੀ ਭਾਈ ਇਹਨਾਂ ਨੂੰ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜੱਸੜ ਗੋਤ ਇੱਕ ਵਾਰ ਪਰਿਵਾਰ ਤੋਂ ਪੁੱਛ ਲਿਓ ਹਨਾ, ਕਈ ਵਾਰ ਮਿਸਟੇਕ ਨਾ ਪੈ ਗਿਆ ਹੋਵੇ। ਅਗਲਾ ਰਿਸ਼ਤਾ ਇੰਡੀਆ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MCA and D pharmacy ਮੁੰਡੇ ਨੇ ਪੜ੍ਹਾਈ ਕੀਤੀ ਹੋਈ। ਇੱਕ ਤਾਂ ਬੀ ਫਾਰਮੇਸੀ, ਇੱਕ ਡੀ ਫਾਰਮੇਸੀ, ਇਹਦੀ ਫੁੱਲ ਫਾਰਮ ਜਾਂ ਜਿਨ੍ਹਾਂ ਨੂੰ ਪਤਾ ਹੈ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਕਿੱਥੋਂ ਕਿੱਥੋਂ ਦੇਖਦੇ ਹੋ, ਮੈਂ ਵਾਰ-ਵਾਰ ਕਹਿੰਦਾ ਕਮੈਂਟ ਜ਼ਰੂਰ ਕਰੋ ਜੀ, ਕੁਛ ਵੀ ਲਿਖੋ, ਆਪਦਾ ਪਿੰਡ ਜ਼ਰੂਰ ਲਿਖੋ, ਮਤਲਬ ਜ਼ਿਲ੍ਹਾ। ਭੈਣਾਂ ਤਿੰਨ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 21/7/1987 ਦਾ ਜੀ। ਮੈਡੀਕਲ ਸਟੋਰ ਹੈ ਜੀ ਸੈਲਫ ਤੇ ਪੇਰੈਂਟਸ ਦਾ ਜਿਹੜਾ ਰਿਟਾਇਰਡ ਨੇ ਗੌਰਮੈਂਟ ਜੋਬ ਤੋਂ, ਦੋ ਕਮਰਸ਼ੀਅਲ ਸ਼ੋਰੂਮ ਬਿਲਡਿੰਗ ਨੇ, ਨਸ਼ਾ ਰਹਿਤ ਆ ਮੁੰਡਾ ਤੇ ਸ਼ੋਰਟ ਟਾਈਮ ਡਿਵੋਰਸ ਹੈ, ਪ੍ਰਾਪਰਟੀ ਵਧੀਆ ਇਹਨਾਂ ਕੋਲ। ਕੁੜੀ ਨਾਰਮਲ ਘਰੇਲੂ ਜਾਂ ਪੜ੍ਹੀ ਲਿਖੀ, ਤਲਾਕਸ਼ੁਦਾ, ਸਿਆਣੀ, ਸਮਝਦਾਰ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ SBS ਨਗਰ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਜਿਹੜਾ ਇਹਨਾਂ ਦਾ, ਤੇ ਪੜ੍ਹਾਈ ਹੈ ਜਿਹੜੀ ਪਲੱਸ 2 ਕੀਤੀ ਹੋਈ ਹੈ ਮੁੰਡੇ ਨੇ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ PR ਆ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਡੇਟ ਆਫ ਬਰਥ 2004 ਦਾ ਜੀ ਮੁੰਡੇ ਦਾ। ਕੈਨੇਡਾ ਦੇ ਵਿੱਚ ਆਨਲਾਈਨ ਕੰਪਿਊਟਰ ਵਰਕ ਹੈ ਜੀ ਮੁੰਡੇ ਦਾ, 2 ਸਾਲ ਦਾ ਜਿਹੜਾ ਵਰਕ ਪਰਮਿਟ ਆ ਮੁੰਡੇ ਕੋਲ ਤੇ ਵੱਡਾ ਭਰਾ ਵੀ ਕੈਨੇਡਾ ਦੇ ਵਿੱਚ PR ਹੈ। ਦੋ ਦੋ ਭਰਾ ਨੇ, ਦੋਨੇ ਦੇ ਦੋਨੇ ਕੈਨੇਡਾ ਦੇ ਵਿੱਚ ਨੇ। ਇਹ ਮੁੰਡਾ ਜਿਹੜਾ ਵਰਕ ਪਰਮਿਟ ਤੇ ਹੈ ਤੇ ਵੱਡਾ ਭਰਾ ਇਹਨਾਂ ਦਾ ਕੈਨੇਡਾ ਦੇ ਵਿੱਚ PR ਹੈ। ਕੁੜੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਿਹੜੀ ਇਹ ਮੁੰਡੇ ਲਈ ਚਾਹੀਦੀ ਹੈ, ਤੇ ਜਾਂ ਸਕੀਆਂ ਭੈਣਾਂ ਹੋਣ, ਦੂਜੇ ਮੁੰਡੇ ਨੂੰ ਵੀ ਭਾਈ ਰਿਸ਼ਤਾ ਚਾਹੀਦਾ। ਤੇ ਮਾਤਾ ਪਿਤਾ ਵੀ ਜਿਹੜੇ 10 ਸਾਲ ਦਾ ਵੀਜ਼ਾ ਉਹਨਾਂ ਕੋਲ ਸੁਪਰ ਵੀਜ਼ਾ, ਤੇ ਉਹ ਵੀ ਕੈਨੇਡਾ ਦੇ ਵਿੱਚ ਹੀ ਨਾਲ ਨੇ। ਸਾਰਾ ਪਰਿਵਾਰ ਹੀ ਕਹਿ ਦਈਏ ਆਪਾਂ ਕੈਨੇਡਾ ਦੇ ਵਿੱਚ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਵਟਸਐਪ ਕਾਲ ਕਰ ਸਕਦੇ ਹੋ, ਵਟਸਐਪ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। USA ਤੋਂ ਅਗਲਾ ਰਿਸ਼ਤਾ। ਪਿਛਲਾ ਨੰਬਰ ਵਟਸਐਪ ਇਸ ਲਈ ਕਿਹਾ ਕਿਉਂਕਿ ਨੰਬਰ ਇੰਡੀਅਨ ਸੀ ਪਰ ਉਹ ਕੈਨੇਡਾ ਦੇ ਕੋਲੇ ਆ ਤੇ ਡਾਇਰੈਕਟ ਕਾਲ ਨਹੀਂ ਲੱਗਣੀ, ਵਟਸਐਪ ਕਰ ਲਿਓ। ਮੁੰਡਾ ਅਗਰਵਾਲ ਲੜਕਾ ਜੀ, ਹਿੰਦੂ ਪਰਿਵਾਰ ਤੋਂ ਹੈ। ਜਿਹੜਾ ਰਿਸ਼ਤਾ ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCA ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਅਗਰਵਾਲ ਸਿੰਗਲਾ ਜੀ। 10/10/1993 ਦਾ ਡੇਟ ਆਫ ਬਰਥ ਹੈ ਜੀ। ਕੰਮ USA ਦੇ ਵਿੱਚ ਵਰਕ ਪਰਮਿਟ ਤੇ, ਮੁੰਡਾ ਅਮਰੀਕਾ ਦੇ ਵਿੱਚ ਵਰਕ ਪਰਮਿਟ ਤੇ ਹੈ। ਕੁੜੀ ਜਨਰਲ ਕਾਸਟ ਦੀ ਹੋਵੇ, ਕੈਨੇਡਾ PR ਜਾਂ USA ਪਰ ਵਰਕ ਪਰਮਿਟ ਤੇ ਹੋਵੇ, ਮਤਲਬ USA ਦੇ ਵਿੱਚ ਵਰਕ ਪਰਮਿਟ ਤੇ ਹੋਵੇ ਭਾਵੇਂ ਤੇ ਪਰ ਕੈਨੇਡਾ ਦੇ ਵਿੱਚ PR ਕੁੜੀ, ਇਹ ਦੋਨੇ ਕੰਟਰੀਆਂ 'ਚ ਕਿਸੇ ਵੀ ਮੈਚ ਹੁੰਦਾ ਰਿਸ਼ਤਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2, medical health office admin diploma ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਹਰੀ, ਡੇਟ ਆਫ ਬਰਥ 11/9/1999 ਦਾ ਜੀ। ਕੈਨੇਡਾ ਦੇ ਵਿੱਚ PR ਮੁੰਡਾ, ਇਲੈਕਟ੍ਰੀਸ਼ੀਅਨ ਹੈ। 5 ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਪਿਤਾ ਆਰਮੀ ਦੇ ਵਿੱਚੋਂ ਜਿਹੜੇ ਕੈਪਟਨ ਰਿਟਾਇਰਡ ਨੇ, ਵਧੀਆ ਪੋਸਟ ਤੋਂ ਰਿਟਾਇਰਡ ਨੇ। ਕੁੜੀ ਇੰਡੀਆ ਤੋਂ ਪੜ੍ਹੀ ਲਿਖੀ ਸੁੰਦਰ ਹੋਵੇ, 5 ਫੁੱਟ 5 ਦੇ ਕਰੀਬ ਕੱਦ ਹੋਵੇ, ਐਮ ਵੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ, ਵਧੀਆ ਪਰਿਵਾਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ 3 ਸਾਲ ਦਾ ਐਸੋਸੀਏਟ ਡਿਗਰੀ ਕੀਤੀ, ਐਸੋਸੀਏਟ ਦੀ ਡਿਗਰੀ ਕੀਤੀ ਹੈ ਅਤੇ 4 ਸਾਲ ਦੀ ਬੈਚਲਰ ਡਿਗਰੀ ਕੈਨੇਡਾ ਤੋਂ, ਸਾਰੀ ਪੜ੍ਹਾਈ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, 33 ਸਾਲ ਦੀ ਜਿਹੜੀ ਮੁੰਡੇ ਦੀ ਉਮਰ ਹੈ। ਮੁੰਡੇ ਦਾ ਆਪਣਾ ਬਿਜ਼ਨਸ ਹੈ ਅਤੇ ਸ਼ਹਿਰੀ ਅਤੇ ਪੇਂਡੂ ਪ੍ਰੋਪਰਟੀ ਹੈ ਮੁੰਡੇ ਕੋਲ ਅਤੇ ਆਪਣਾ ਖੁਦ ਦਾ ਬਿਜ਼ਨਸ ਹੈ। ਪਿਤਾ ਗੌਰਮੈਂਟ ਜੋਬ 'ਤੇ ਹਨ ਅਤੇ ਮੁੰਡਾ ਡਿਵੋਰਸਡ ਹੈ ਜੀ। ਲਾਲ ਪੱਟੀ ਵਿੱਚ ਮੁੰਡੇ ਦੇ ਸੌਰੀ, ਕੁੜੀ ਖਾਨਦਾਨੀ ਹੋਵੇ ਅਤੇ ਪੜ੍ਹੀ ਲਿਖੀ ਸਮਝਦਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਚੰਗੀ ਤਰ੍ਹਾਂ ਜਾਂਚ ਕੇ ਰਿਸ਼ਤਾ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ। ਬੀਟੈਕ ਐਂਡ ਮਕੈਨੀਕਲ ਇੰਜੀਨੀਅਰ ਦੀ ਜਿਹੜੀ ਮੁੰਡੇ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆ ਅਤੇ ਇੱਕ ਅੰਗੇਜ ਕੀਤੀ ਹੋਈ ਹੈ, ਅੰਗੇਜ ਜਿਹੜਾ ਮਤਲਬ ਮੰਗਣੀ ਹੋਈ ਵੀ ਹੈ। ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 5 ਫੁੱਟ 8 ਇੰਚ, ਕਾਸਟ ਰਵਿਦਾਸੀਆ, 33 ਸਾਲ ਦੀ ਮੁੰਡੇ ਦੀ ਉਮਰ ਹੈ। ਇੰਜੀਨੀਅਰ ਇਨ ਰੇਲਵੇ ਬ੍ਰਿਜ ਦਾ ਜਿਹੜਾ ਫੈਬਰੀਕੇਸ਼ਨ ਕੰਪਨੀ ਦੇ ਵਿੱਚ ਵਧੀਆ ਜੋਬ ਆ ਮੁੰਡੇ ਦੀ। ਕੁੜੀ ਸੋਹਣੀ ਹੋਵੇ ਅਤੇ ਗ੍ਰੈਜੂਏਸ਼ਨ ਕਰੀ ਹੋਵੇ। ਸਰਹਿੰਦ, ਪਟਿਆਲਾ, ਮੋਹਾਲੀ, ਰਾਜਪੁਰਾ, ਖੰਨਾ, ਮਤਲਬ ਇਹ ਨੇੜੇ ਨੇੜੇ ਦੇ ਏਰੀਏ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਦੂਸਰਾ ਨੰਬਰ ਵਟਸਐਪ ਵਾਲਾ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BBA, PGDCA in India ਤੋਂ, ISBA ਤੇ IBM Canada ਤੋਂ ਕੀਤੀ ਹੋਈ ਹੈ। ਕਮੈਂਟਾਂ 'ਚ ਇਹਨਾਂ ਦੇ ਫੁੱਲ ਫਾਰਮ ਜ਼ਰੂਰ ਦੱਸਿਓ। ਭੈਣ ਇੱਕ ਮੈਰਿਡ, ਕੈਨੇਡਾ ਦੇ ਵਿੱਚ PR ਹੈ। ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 1995 ਦਾ ਮੁੰਡੇ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ ਮੁੰਡਾ, ਹੋਟਲ ਮੈਨੇਜਰ ਹੈ। 13 ਕਿੱਲੇ ਜ਼ਮੀਨ ਹੈ ਅਤੇ 16 ਪਲਾਟ ਨੇ, 26 ਸ਼ੋਪ ਨੇ। ਇੱਕ ਭਰਾ ਹੈ, ਬਾਕੀ ਪਰਿਵਾਰ ਨਾਲ ਗੱਲ ਕਰੋ। ਪ੍ਰਾਪਰਟੀ ਚੰਗੀ ਹੈ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ 'ਤੇ ਹੈ, ਹੋਟਲ ਮੈਨੇਜਰ ਹੈ, 13 ਕਿੱਲੇ ਜ਼ਮੀਨ ਹੈ, 16 ਪਲਾਟ ਨੇ ਅਤੇ 26 ਸ਼ੋਪ ਨੇ। ਇਹ ਉਲਝਣ ਤਾਂ ਨਹੀਂ ਨਾ ਪਵੇ ਇਸ ਲਈ ਪਰ ਭਰਾ ਦੋ ਨੇ, ਅੱਧੋ ਅੱਧ ਆਉਂਦਾ ਜਾਂ ਕੀ ਹੈ, ਪਰਿਵਾਰ ਨਾਲ ਗੱਲ ਕਰ ਲਿਓ। ਕੈਨੇਡਾ ਦੇ ਵਿੱਚ ਮੁੰਡਾ, ਸੌਰੀ, ਕੁੜੀ ਕੈਨੇਡਾ ਦੇ ਵਿੱਚ ਹੋਵੇ ਜਾਂ USA PR ਹੋਵੇ, ਮਤਲਬ ਕਿਸੇ ਵੀ ਕੰਟਰੀ 'ਚ PR ਹੋਵੇ, ਖਾਨਦਾਨੀ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ ਅਤੇ ਮੁੰਡਾ ਜਿਹੜਾ ਖਾਨਦਾਨੀ ਪਰਿਵਾਰ ਤੋਂ ਹੀ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ। ਹੋਟਲ ਮੈਨੇਜਮੈਂਟ ਇੰਡੀਆ ਗ੍ਰੈਜੂਏਸ਼ਨ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਇੰਡੀਆ ਤੋਂ ਤੇ ਗ੍ਰੈਜੂਏਸ਼ਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ PR ਹੈ। ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, 1995 ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਕੈਨੇਡਾ ਦੇ ਵਿੱਚ PR ਹੈ, ਮੁੰਡੇ ਦੀ ਕਮਾਈ ਵਧੀਆ ਤੇ ਕੈਨੇਡਾ ਦੇ ਵਿੱਚ ਆਪਣੀ ਰਜਿਸਟਰਡ ਕੰਪਨੀ ਹੈ ਮੁੰਡੇ ਦੀ ਤੇ 12 ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ 6 ਕਿੱਲੇ ਜ਼ਮੀਨ ਆਉਂਦੀ ਹੈ ਤੇ ਆਪਣੀ ਰਜਿਸਟਰਡ ਕੰਪਨੀ ਹੈ ਕੈਨੇਡਾ ਦੇ ਵਿੱਚ। ਕੁੜੀ ਸੋਹਣੀ ਹੋਵੇ, ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ ਜਾਂ ਸਟੱਡੀ, ਮਤਲਬ ਕਿਸੇ ਵੀ ਸਟੇਟਸ ਤੇ ਹੋਵੇ, ਇੰਡੀਆ ਤੋਂ ਵਿਚਾਰਨਯੋਗ ਹੈ। MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਤੇ ਇੱਕ ਇੰਡੀਅਨ। ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਜਰਮਨੀ ਤੋਂ ਆ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਅੰਮ੍ਰਿਤਸਰ ਸ਼ਹਿਰ ਤੋਂ ਕੁੜੀ ਜਿਹੜੀ ਬਿਲੋਂਗ ਕਰਦੀ ਹੈ। ਪੜ੍ਹਾਈ post graduation, master project management, IT sector ਦੇ ਵਿੱਚ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ, ਕਾਸਟ ਰਮਦਾਸੀਆ ਜੁਲਾਹੇ, ਡੇਟ ਆਫ ਬਰਥ 25/8/1986 ਦਾ ਜੀ ਕੁੜੀ ਦਾ date of birth. Germany work visa ਤੇ, ਵਰਕ ਪਰਮਿਟ ਤੇ ਹੈ ਤੇ ਮੁੰਡਾ ਜਿਹੜਾ ਜਰਮਨੀ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਸਿਰਸਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ MBA Ambala ਤੋਂ ਕੀਤੀ ਹੋਈ ਹੈ ਤੇ 2 ਸਾਲ ਦੀ ਸਟੱਡੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸਿਹਾਗ, 20/1/1994 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, PR ਦੀ ਫਾਈਲ ਲਗਾਈ ਹੈ। 13 ਕਿੱਲੇ ਤੇ 4 ਕਨਾਲਾਂ ਜ਼ਮੀਨ ਆ ਮੁੰਡੇ ਕੋਲੇ, ਵਧੀਆ ਮਤਲਬ ਸ਼ਹਿਰੀ ਪ੍ਰੋਪਰਟੀ ਕਹਿ ਦਈਏ। ਦੁਕਾਨਾਂ ਕਿਰਾਏ ਤੇ ਨੇ ਤੇ ਪਿਤਾ ਗੌਰਮੈਂਟ ਜੋਬ ਦੇ ਵਿੱਚ ਨੇ, ਜੇਲ੍ਹ ਪੁਲਿਸ ਦੇ ਵਿੱਚ। ਤੇ ਕੁੜੀ ਖਾਨਦਾਨੀ ਸੋਹਣੀ ਹੋਵੇ, ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ, ਚੰਗੀ ਪੜ੍ਹੀ ਲਿਖੀ ਹੋਵੇ, BSc nursing, ਮਤਲਬ ਇਸ ਤਰ੍ਹਾਂ ਦੀ ਪੜ੍ਹਾਈ ਨੂੰ ਇਹਨਾਂ ਦੀ ਪਹਿਲ ਹੈ ਤੇ ਕੈਨੇਡਾ ਦੇ ਵਿੱਚ ਹੋਵੇ। HR ਮਤਲਬ ਹਰਿਆਣਾ ਜਾਂ ਪੰਜਾਬ ਤੋਂ ਹੋਵੇ ਕੁੜੀ ਤੇ ਖਾਨਦਾਨੀ ਹੋਵੇ, ਪਿਤਾ ਕੋਲ 10 ਤੋਂ 15 ਕਿੱਲੇ ਜ਼ਮੀਨ ਹੋਵੇ ਕੁੜੀ ਦੇ ਪਰਿਵਾਰ ਕੋਲੇ, ਮਤਲਬ ਖਾਨਦਾਨੀ ਪਰਿਵਾਰ ਚਾਹੀਦਾ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਸੋ ਜੋ ਅੱਜ ਦੇ ਇਹ ਰਿਸ਼ਤੇ ਸੀ, ਪਰਿਵਾਰਾਂ ਦੇ ਨੰਬਰਾਂ ਸਮੇਤ ਸੀ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਖਾਸ ਤੌਰ ਤੇ ਬੇਨਤੀ ਹੈ, ਰਿਸ਼ਤਾ ਜਾਂਚ ਪੜਤਾਲ ਕਰਕੇ ਆਪਦੀ ਫੇਰ ਕਰੋ ਜੀ। ਆਪਣਾ ਕੰਮ ਤੁਹਾਡੇ ਤੱਕ ਗੱਲ ਪਹੁੰਚਾਉਣਾ, ਰਿਸ਼ਤਿਆਂ ਦੀ ਐਡ ਪਾਉਣਾ। ਤੇ ਦੂਸਰੀ ਗੱਲ, ਜਿਸ ਤਰ੍ਹਾਂ ਅਗਲੇ ਨੇ ਲਿਖਵਾਇਆ ਹੁੰਦਾ, ਉਸ ਤਰ੍ਹਾਂ ਦਾ ਢਾਂਚਾ ਤੁਹਾਡੇ ਨਾਲ ਮੈਚ ਹੁੰਦਾ, ਫੋਨ ਉਹੀ ਕਰੋ, ਇਹ ਹੱਥ ਜੋੜ ਕੇ ਬੇਨਤੀ ਹੈ। ਤੇ ਐਡ ਪਵਾਉਣ ਲਈ ਉੱਪਰ ਜਿਹੜਾ ਇਸ ਸਾਈਡ ਤੇ ਤੁਸੀਂ ਨੰਬਰ ਦੇਖ ਰਹੇ ਹੋ ਪੀਲੀ ਪੱਟੀ ਦੇ ਵਿੱਚ, ਇਹ ਸਾਡਾ ਨੰਬਰ ਹੈ। ਵਟਸਐਪ ਤੇ ਹੈਲੋ ਕਰੋਗੇ, ਸਾਡੀ ਟੀਮ ਤੁਹਾਨੂੰ ਇੱਕ ਪ੍ਰੋਸੈਸ ਭੇਜੇਗੀ। ਜਿਨ੍ਹਾਂ ਨੇ ਐਡ ਪਵਾਉਣੀ ਹੈ, ਪੀਲੀ ਪੱਟੀ 'ਚ ਨੰਬਰ ਹੈ। ਤੇ ਜਿੰਨਾ ਤੱਕ ਇਸ ਵੀਡੀਓ ਦੀ ਲੋੜ ਹੈ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਸਾਕ ਸੰਬੰਧੀ, ਉੱਥੋਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਤੁਹਾਡੇ ਨਹੀਂ ਤਾਂ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਰਿਸ਼ਤਾ ਪਸੰਦ ਆ ਜਾਵੇ। Thank you, ਧੰਨਵਾਦ ਜੀ ਤੇ ਅਗਲੇ ਐਤਵਾਰ ਨੂੰ ਮਿਲਦੇ ਹਾਂ ਸ਼ਾਮ ਨੂੰ 8 ਵਜੇ।